ਸੰਗਰੂਰ ਤੋਂ ਤੁਸੀਂ ਚੋਣ ਲੜ ਰਹੇ ਹੋ, ਤਿੰਨ ਚਾਰ ਇੱਥੋਂ ਮੰਤਰੀ ਹੈ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਕਿੰਨੀਆਂ ਕੁ ਕਮੀਆਂ ਪੇਸ਼ੀਆਂ ਇਸ ਪੂਰੇ ਲੋਕ ਸਭਾ ਹਲਕੇ?
ਇਹਦੇ 'ਚ ਕੋਈ ਕੀਤਾ ਹੋਇਆ ਕੰਮ ਤਾਂ ਦਿਖਾਈ ਦਿੰਦਾ ਹੀ ਨਹੀਂ ਇਹਨਾਂ ਦਾ। ਝੂਠ ਮਾਰਦੇ ਇਹ ਨੌਕਰੀਆਂ ਦਾ ਬਿਆਲੀ ਹਜ਼ਾਰ ਦਿੱਤੀਆਂ, ਉਹ ਬਿਆਲੀ ਹਜ਼ਾਰ ਪਤਾ ਨਹੀਂ ਫਿਗਰ ਕਿੱਥੇ ਹੈਗੀ ਹੈ, ਕੌਣ ਲੋਕ ਹੈ, ਕਦੇ ਵੇਖੇ ਤਾਂ ਹੈ ਨਹੀਂ, ਕਿਸੇ ਨੇ ਕਿਹਾ ਹੋਵੇ। ਤਿੰਨ ਮੰਤਰੀ ਹੋਣ, ਇੱਕ ਸੀਐਮ ਬਣਾਤਾ ਹੋਵੇ, ਬਿਲਕੁਲ ਦੋ ਟਕੇ ਦਾ ਬੰਦਾ ਜਿਹੜਾ ਸ਼ਰਾਬ ਡਿੱਗਦਾ ਫਿਰਦਾ ਹੁੰਦਾ ਸੀਗਾ, ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ। ਟ੍ਰੈਫਿਕ ਦੀ ਸਮੱਸਿਆ, ਹੱਡਾਂ ਰੋੜੀ ਸ਼ਹਿਰ ਦੇ ਵਿਚਾਲੇ ਅਵਾਰਾ ਗਊਆਂ ਤੁਰੀਆਂ ਫਿਰਦੀਆਂ, ਸਫਾਈ ਦਾ ਬੁਰਾ ਹਾਲ ਹੈ।
ਦੋ ਵਾਰ ਲੋਕਾਂ ਨੇ ਐਮਪੀ ਜਿਤਾਇਆ ਤੇ ਤੀਜੀ ਵਾਰ ਸੀਐਮ ਬਣਾਇਆ ਸੰਗਰੂਰ ਜ਼ਿਲ੍ਹੇ ਨੇ Bhagwant Maan ਨੂੰ, ਤੇ ਇੰਨੀਆਂ ਬੇਸਿਕ ਸਹੂਲਤਾਂ ਵੀ ਹੈ।
ਇਹਨੂੰ ਪ੍ਰਾਪਤੀਆਂ ਕਹਿੰਦੇ ਇਹ, ਬੇਸਿਕ ਸਹੂਲਤਾਂ ਛੱਡੋ, ਇਹਦੀ ਪ੍ਰਾਪਤੀਆਂ ਹੋ ਗਈਆਂ ਨਾ। ਅੱਜ ਰਾਜਧਾਨੀ ਕਹਿੰਦੇ ਇਹ ਵੀ ਸਾਡੀ ਰਾਜਧਾਨੀ ਹੈ। ਮੁੱਛ ਦਾ ਸਵਾਲ ਬਣਾਇਆ, ਮੁੱਛ ਜਿਹੜੀ ਪਹਿਲੇ ਹੈ ਨਹੀਂ ਇਹਨਾਂ ਦੇ ਕਿਸੇ ਦੇ। ਅਸੀਂ ਲੰਮੀ ਨੂੰ ਬਿਲੋਂਗ ਕਰਦੇ ਹਾਂ, ਬਾਦਲ ਕਿਆ ਦਾ ਉਹ ਏਰੀਆ ਸੀਗਾ, ਜਿਵੇਂ ਮਰਜ਼ੀ ਲੁੱਟ ਕੇ ਬਰਬਾਦ ਕਰਤੀ ਸਟੇਟ, ਪਰ ਕੁਝ ਬੇਸਿਕ ਸਹੂਲਤਾਂ ਉਹਨਾਂ ਨੇ ਉਸ ਇਲਾਕੇ ਨੂੰ ਤਾਂ ਦਿੱਤੀਆਂ। ਕੁੱਤਾ ਜੇ ਬੈਠਦਾ ਪੂਛ ਤਾਂ ਮਾਰਦਾ। ਕੈਪਟਨ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ, ਜਿਹੜਾ ਮਗਰਲਾ ਉਹਦਾ ਯਾਦ ਹੈ ਇਹਨੂੰ ਵੀ ਇਹਦੇ ਕਰੋ ਕੁਛ ਨਾ, ਲੋਕਾਂ ਨੂੰ ਭੁੱਖੇ ਰੱਖੋ, ਲੋਕਾਂ ਨੂੰ ਬਿਮਾਰ ਰੱਖੋ, ਲੋਕਾਂ ਨੂੰ ਅਨਪੜ੍ਹ ਰੱਖੋ, ਇਹ ਜਿਹੜਾ ਸਬਕ ਹੈ ਇਹਨੂੰ ਵੀ ਸਿੱਖ ਲਏ।
Bhagwant Maan ਕਹਿੰਦੇ ਕਿ ਅਸੀਂ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਹੈ, ਲੋਕਾਂ ਨੂੰ ਅਸੀਂ ਆਟਾ ਦਾਲ ਜਿਹੜਾ ਘਰੇ ਪਹੁੰਚਾ ਰਹੇ ਹਾਂ, ਕਹਿੰਦੇ ਸਾਨੂੰ ਬੜਾ ਫਾਇਦਾ ਹੋਣਾ ਫ੍ਰੀ ਬਿਜਲੀ ਦੇ ਨਾਲ।
ਤੇ ਬਿਜਲੀ ਕੋਲ ਜਿਹੜੀ ਮੁਫਤ ਦਿੱਤੀ ਹੈ, ਦਸ ਦਿਨ ਕਿੰਨੀ ਦਿੱਤੀ ਹੋਈ ਹੈ, ਉਹ ਕਰਜ਼ਾ ਕਿਹਦੇ ਤੇ ਹੈ? ਪੰਜਾਬ ਦੇ ਘਰੇ ਜੇ ਕੋਈ ਪੁੱਤ ਜੰਮਦਾ ਹੈ, ਉਹ ਡੂਢ ਲੱਖ ਦਾ ਕਰਜ਼ਾ ਲੈ ਕੇ ਜੰਮਦਾ ਹੈ। ਇਹਨਾਂ ਨੇ ਜੋ ਕਰਜ਼ਾ ਬੱਤੀ ਸਾਲਾਂ ਵਿੱਚ ਸੱਤ ਹਜ਼ਾਰ ਕਰੋੜ ਤੋਂ ਦੋ ਲੱਖ ਇਕਿਆਸੀ ਹਜ਼ਾਰ ਕਰੋੜ ਹੋਇਆ ਸੀ, ਇਹਨਾਂ ਨੇ ਦੋ ਸਾਲਾਂ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਕਰੋੜ ਇੱਕ ਮਹੀਨਾ ਪਹਿਲਾਂ ਜੋੜਤਾ ਉਹਦੇ 'ਚ। ਤੇ ਇਹ ਹਤਿਆਰੇ ਲੋਕ ਜਿਨ੍ਹਾਂ ਨੂੰ ਯਾਦ ਵੀ ਨਹੀਂ ਹੈਗਾ, ਅੱਜ ਵੋਟਾਂ ਮੰਗਣ ਆਉਣਗੇ ਕਿਹੜੇ ਮੂੰਹ ਨਾਲ? ਸਿਮਰਨਜੀਤ ਮਾਨ ਦੀ ਗੱਲ ਕਰ ਲਈਏ, ਬੜੀ ਵੱਡੀ ਪ੍ਰਾਪਤੀ ਹੈ ਉਹਦੀ ਇਸ ਵਾਰ ਦੀ ਟੈਨਿਓਰ ਦੀ। ਉਹਨੇ ਦੱਸਿਆ ਵੀ ਸ਼ਹੀਦ ਭਗਤ ਸਿੰਘ ਜਿਹੜੇ ਹੈਗੇ ਆ ਉਹ ਅੱਤਵਾਦੀ ਸੀਗੇ। ਤੇ ਸਾਨੂੰ ਦੱਸ ਦੇਣ ਰਾਜਗੁਰੂ ਸੁਖਦੇਵ ਹੈਗੇ ਆ, ਸਰਾਭਾ ਸ਼ਹੀਦ ਹੈਗੇ ਆ, ਸ਼ਹੀਦ ਊਧਮ ਸਿੰਘ ਹੈਗੇ ਆ, ਜਾਣਕਾਰੀ ਦੇ ਦੇਣ, ਕਿਉਂਕਿ ਇਹ ਤਾਂ ਅੰਗਰੇਜ਼ਾਂ ਦੇ ਪੁਰਾਣੇ ਪਿੱਠੂ ਹੈ। ਇਹਨਾਂ ਦੀ ਬੇਟੀ ਦੀ ਕਿਤਾਬ 'ਚ ਲਿਖਿਆ ਹੋਇਆ ਕੀ ਇਹਨਾਂ ਦੇ ਬੇਸਿਕ ਕਰੈਕਟਰ ਸੀ। ਅੱਜ ਮੈਂ ਉਹ ਪੜ੍ਹਨ ਲੱਗ ਜਾ ਲੋਕਾਂ ਦਾ ਸਿਰ ਨੀਵਾਂ ਹੋ ਜਾਣਾ ਸ਼ਰਮ ਨਾਲ।
ਲੋਕ ਕਹਿੰਦੇ ਉਹ ਕੌਮ ਦੇ ਜਰਨੈਲ ਨੇ,
ਉਹ ਕੌਮ ਉਹਨਾਂ ਦੀ ਆਪਣੀ ਪ੍ਰਾਈਵੇਟ ਹੈ।
ਤੇ ਕਈ ਲੋਕ ਕਹਿੰਦੇ ਆ, ਕਹਿੰਦੇ ਕਿ ਸੇਖੋਂ ਨੇ ਜਿੱਤਣਾ ਜਿੱਤਣਾ ਹੈ ਨਹੀਂ, ਸੇਖੋਂ ਤਾਂ ਸਿਰਫ ਬਾਕੀਆਂ ਦੀ ਕਿਰਦਾਰ ਕੁਸ਼ੀ ਕਰਨਾ ਹੈ।
ਕਿਰਦਾਰ ਕੁਸ਼ੀ ਫਿਰ ਚੰਗੇ ਹੋਣ ਫਿਰ ਤਾਂ ਗੱਲ ਹੈ, ਜੇ ਮੈਂ ਝੂਠਾ ਕਰਦਾ ਹੋਵਾਂ ਤਾਂ ਤਾਂ ਦੱਸੋ। ਮੈਂ ਬਾਹਰ ਚੀਕਾਂ ਮਾਰਦਾ ਵੀ ਆਓ ਡਿਬੇਟ ਕਰੋ ਮੇਰੇ ਨਾਲ, ਇੱਥੇ ਬਾਰਾਂ ਡਿਬੇਟਾਂ 'ਚ ਮੈਂ ਜਾ ਚੁੱਕਿਆ, ਇਹ ਕਿਉਂ ਨਹੀਂ ਆਉਂਦੇ ਕੈਂਡੀਡੇਟ ਇਹਨਾਂ ਦਾ? ਇਹ ਚੋਰ ਉਚੱਕੇ ਹੈਗੇ ਤਾਂ ਕਿਰਦਾਰ ਕੁਸ਼ੀ ਕਰਦਾ। ਆਜ਼ਾਦ ਹੀ ਜਿਹੜੇ ਹੈਗੇ ਆ ਉਹ ਕੁਝ ਕਰ ਸਕਣਗੇ, ਆਜ਼ਾਦਾਂ ਤੋਂ ਬਿਨਾਂ ਕੋਈ ਹੱਲ ਨਹੀਂ। ਇਹ ਗੁਲਾਮ ਤੇ ਵਪਾਰੀ ਜਿਹੜੇ ਲੋਕ ਹੈ, ਇਹਨਾਂ ਤੋਂ ਜੇ ਕੋਈ ਉਮੀਦ ਰੱਖਾਂਗੇ ਪੰਜਾਬ ਦੀ ਬਰਬਾਦੀ ਦੇ ਵਿੱਚੋਂ ਕੁਝ ਕੱਢਣਗੇ ਸਟੇਟ ਨੂੰ, ਉਹ ਬਿਲਕੁਲ ਆਪਾਂ ਬੇਮਾਨੀ ਗੱਲ ਹੈ।
ਮੇਰੇ ਨਾਲ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਸਾਬਕਾ DSP balwinder singh sekhon ਨੇ, ਇੱਥੋਂ ਚੋਣਾਂ ਲੜ ਰਹੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੇਖੋਂ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਪਹਿਲਾਂ ਤੁਹਾਡਾ?
ਚੋਣ ਲੜ ਰਹੇ ਹਾਂ, ਚੋਣਾਂ ਨਹੀਂ ਲੜ ਰਿਹਾ, ਪਰ ਤਾਂ ਮੈਂ ਸਪਸ਼ਟ ਕਰਾਂ, ਇੱਕੋ ਇੱਕੋ ਜਗ੍ਹਾ ਤੋਂ ਹੈ, ਮੇਰੇ ਕੋਲ ਕੋਈ ਹੋਰ ਕੈਂਡੀਡੇਟ ਨਹੀਂ ਜਾਂ ਕੋਈ ਇਹੋ ਜਿਹੀ ਨਹੀਂ। ਤੋ ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਪਿਛਲੇ ਅੱਠ ਨੌ ਮਹੀਨਿਆਂ ਤੋਂ ਇੱਕ ਨਸ਼ੇ ਦੇ ਜਿਹੜਾ ਬਰਬਾਦੀ ਹੋਈ ਹੈ ਪੰਜਾਬ ਦੀ, ਉਹਨੂੰ ਲੈ ਕੇ ਪਿੰਡਾਂ ਦੇ ਵਿੱਚ ਅਵੇਅਰਨੈਸ ਵਾਸਤੇ ਨਿਕਲੇ ਹੋਏ ਸੀ। ਉਸ ਸਫ਼ਰ ਦੇ ਵਿੱਚ ਚੋਣਾਂ ਆ ਗਈਆਂ, ਤੋ ਜਿਹੜੀ ਟੀਮ ਇੱਥੋਂ ਦੀ ਬਣੀ ਹੈ ਜਾਂ ਲੋਕਾਂ ਦਾ ਜੋ ਹੁੰਗਾਰਾ ਵੇਖਿਆ ਤਾਂ ਸੋਚਿਆ ਵੀ ਕੁਛ ਜਿਹੜਾ ਕੋਈ ਚਾਰਾ ਕਰਨਾ ਚਾਹੀਦਾ ਕਿ ਜਿਹੜੀ ਆਵਾਜ਼ ਵੱਡੀ ਹੋ ਸਕੇ। ਤਾਂ ਕੋਸ਼ਿਸ਼ ਕਰ ਰਹੇ ਹਾਂ ਇੱਕ ਆਵਾਜ਼ ਦੇ ਕੇ ਵੇਖੀਏ ਲੋਕਾਂ ਨੂੰ, ਕਿਉਂਕਿ ਆਜ਼ਾਦ ਉਮੀਦਵਾਰ ਨੂੰ ਆਮ ਤੌਰ ਤੇ ਕਿਸੇ ਖਾਤੇ 'ਚ ਨਹੀਂ ਗਿਣਿਆ ਜਾਂਦਾ। ਔਰ ਕਿੱਡੀ ਵੇਖੋ ਵਿਡੰਬਨਾ ਇਹ, ਜਾਂ ਇਹਨੂੰ ਮੰਦਭਾਗੀ ਗੱਲ ਕਰਾਂਗੇ ਕਿ ਆਜ਼ਾਦ ਨੂੰ ਕੋਈ ਤਵੱਕੋ ਨਹੀਂ ਦਿੱਤੀ ਜਾਂਦੀ। ਜਿਹੜੇ ਗੁਲਾਮ ਨੇ, ਜਿਹੜੇ ਪੈਸੇ ਦੇ ਕੇ ਟਿਕਟਾਂ ਲੈ ਕੇ ਆਉਂਦੇ ਆ, ਚਾਪਲੂਸੀਆਂ ਕਰਕੇ ਟਿਕਟਾਂ ਲੈ ਕੇ ਆਉਂਦੇ ਆ, ਫਿਰ ਪੈਸਾ ਲੈ ਕੇ ਆਉਂਦੇ ਆ ਲੋਕਾਂ ਨੂੰ ਖਰੀਦਣ ਵਾਸਤੇ ਵਪਾਰੀ, ਉਹਨਾਂ ਨੂੰ ਕਹਿੰਦੇ ਪਾਰਟੀਆਂ ਦੇ ਇਹ ਹੈਗੇ ਜੀ ਉਮੀਦਵਾਰ। ਤੇ ਸਾਡੇ ਵਰਗੇ ਲੋਕ ਜਿਹੜੇ ਆਪਦਾ ਘਰ ਫੂਕ ਕੇ ਬੈਠੇ ਆ, ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਲੀਹਾਂ ਤੇ ਆਵੇ, ਫੇਰ ਬਰਬਾਦ ਹੋਇਆ ਸਾਡੇ ਸਾਹਮਣੇ, ਅਸੀਂ ਵੀ ਜ਼ਿੰਮੇਵਾਰ ਹਾਂ, ਕੁਛ ਪਛਤਾਤਾਪ ਕਰ ਲਈਏ, ਤੇ ਸਾਨੂੰ ਆਜ਼ਾਦ ਕਿਹਾ ਜਾਂਦਾ, ਕਹਿੰਦੇ ਜੀ ਇਹ ਤਾਂ ਆਜ਼ਾਦ ਹੈ। ਤੋ ਪੰਜਾਬੀਆਂ ਦਾ ਜਿਹੜਾ ਇਹ ਟ੍ਰੈਂਡ ਹੈ ਇਸ ਚੀਜ਼ ਨੂੰ ਮਤਲਬ ਬਣਿਆ ਹੋਇਆ, ਵੈਸੇ ਤਾਂ ਸਾਰੇ ਮੁਲਕ ਦਾ ਹੀ ਹੈ, ਉਹ ਕਨਸੈਪਟ ਨੂੰ ਤੋੜਨਾ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਹੈ। ਆਜ਼ਾਦ ਹੀ ਜਿਹੜੇ ਹੈਗੇ ਆ ਉਹ ਕੁਛ ਕਰ ਸਕਣਗੇ, ਆਜ਼ਾਦਾਂ ਤੋਂ ਬਿਨਾਂ ਕੋਈ ਹੱਲ ਨਹੀਂ। ਇਹ ਗੁਲਾਮ ਤੇ ਵਪਾਰੀ ਜਿਹੜੇ ਲੋਕ ਹੈ, ਇਹਨਾਂ ਤੋਂ ਜੇ ਕੋਈ ਉਮੀਦ ਰੱਖਾਂਗੇ ਪੰਜਾਬ ਦੀ ਬਰਬਾਦੀ ਦੇ ਵਿੱਚੋਂ ਕੁਛ ਕੱਢਣਗੇ ਸਟੇਟ ਨੂੰ, ਉਹ ਬਿਲਕੁਲ ਆਪਾਂ ਬੇਮਾਨੀ ਗੱਲ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਵਾਰ ਜਿਹੜੇ ਲੋਕ ਦੁਸ਼ਮਣ ਪਾਰਟੀਆਂ ਨੂੰ ਉਡੀਕਦੇ ਹੋਏ, ਵੇਖਦੇ ਹੋਏ, ਸਾਰੇ ਦੇ ਸਾਰੇ ਪੰਜ ਪੰਜ ਪਾਰਟੀਆਂ ਦੀ ਦੁਸ਼ਮਣੀ ਦੇ ਤੌਰ ਤੇ ਬੈਠੀਆਂ, ਦੁਸ਼ਮਣਾਂ ਮੈਂ ਤਾਂ ਕਹਿੰਦਾ ਪੰਜਾਬ ਬਰਬਾਦ ਕੀਤਾ ਹੋਇਆ ਤੇ ਉਹ ਲੋਕਾਂ ਨੇ ਤਾਂ ਕੀਤਾ ਨਹੀਂ ਹੈਗਾ, ਤੇ ਇਸ ਕਰਕੇ ਇਹਨਾਂ ਦੁਸ਼ਮਣਾਂ ਨੂੰ ਜ਼ਰੂਰ ਪਛਾਣਨਾ ਜੀ।
ਪਹਿਲਾਂ ਮੈਂ ਇੱਥੇ ਆਉਣਾ ਪਹਿਲਾਂ ਮੈਂ ਇੱਥੇ ਆਉਣਾ ਜੀ। ਸੇਖੋਂ ਸਾਹਿਬ, ਸੰਗਰੂਰ ਤੋਂ ਤੁਸੀਂ ਚੋਣ ਲੜ ਰਹੇ ਹੋ, ਇਹਦੇ ਵਿੱਚ ਦੋ ਜ਼ਿਲ੍ਹੇ ਆਉਂਦੇ ਆ, ਸੰਗਰੂਰ ਤੇ ਬਰਨਾਲਾ, ਸਰ ਮਲੇਰਕੋਟਲਾ ਆਉਂਦਾ।
ਤਿੰਨ ਆਉਂਦੇ ਨਾਲ ਮਲੇਰਕੋਟਲਾ ਜੀ,
ਇਹਦੇ ਨਾਲ ਤਿੰਨ ਚਾਰ ਮੰਤਰੀ ਆ ਇਸ ਜ਼ਿਲ੍ਹੇ ਦੇ ਵਿੱਚ। ਸੰਗਰੂਰ ਤੋਂ ਤੁਸੀਂ ਚੋਣ ਲੜ ਰਹੇ ਹੋ, ਤਿੰਨ ਚਾਰ ਇੱਥੋਂ ਮੰਤਰੀ ਆ, ਸੀਐਮ ਉਹੀ ਉਹਦੇ ਚਾਣੇ।
ਤਿੰਨ ਮੰਤਰੀ ਇੱਕ ਸੀਐਮ।
ਤਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕਿੰਨੀਆਂ ਕੁ ਕਮੀਆਂ ਪੇਸ਼ੀਆਂ ਇਸ ਪੂਰੇ ਲੋਕ ਸਭਾ ਹਲਕੇ ਦੇ ਵਿੱਚ?
ਇਹਦੇ ਚ ਕੋਈ ਕੀਤਾ ਹੋਇਆ ਕੰਮ ਤਾਂ ਦਿਖਾਈ ਦਿੰਦਾ ਹੀ ਨਹੀਂ ਇਹਨਾਂ ਦਾ। ਝੂਠ ਮਾਰਦੇ ਇਹ, ਨੌਕਰੀਆਂ ਦਾ ਬਿਆਲੀ ਹਜ਼ਾਰ ਦਿੱਤੀਆਂ, ਉਹ ਬਿਆਲੀ ਹਜ਼ਾਰ ਪਤਾ ਨਹੀਂ ਫਿਗਰ ਕਿੱਥੇ ਹੈਗੀ ਹੈ, ਕੌਣ ਲੋਕ ਹੈ, ਕਦੇ ਵੇਖੇ ਤਾਂ ਹੈ ਨਹੀਂ, ਕਿਸੇ ਨੇ ਕਿਹਾ ਹੋਵੇ। ਇਹਨਾਂ ਕੋਲੇ ਫਿਗਰਾਂ ਹੈ, ਇਸ ਪਿੰਡ 'ਚ ਪੰਜਾਹ ਜੀ, ਇਸ ਪਿੰਡ 'ਚ ਚਾਲੀ। ਝੂਠ ਮਾਰਨਾ, ਮੀਡੀਆ ਨਾਲ ਰਲਿਆ ਹੋਇਆ, ਤਕਰੀਬਨ ਜਿਹੜਾ ਪ੍ਰੋਮੀਨੈਂਟ ਮੀਡੀਆ ਦਾ ਸਾਰੇ ਗੁਲਾਮ ਹੈ ਇਹਨਾਂ ਦਾ। ਕੁਝ ਲੋਕ ਤੁਹਾਡੇ ਵਰਗੇ ਹਿੰਮਤ ਕਰਕੇ ਆਉ ਜਾਂਦੇ ਆ, ਤੇ ਸਾਡੇ ਵਰਗੇ ਦੀ ਗੱਲ ਕਿਤੇ ਚਲੀ ਜਾਂਦੀ ਹੈ। ਕੋਈ ਡਿਵੈਲਪਮੈਂਟ ਇਹਨਾਂ ਨੇ ਕੀਤੀ ਨਹੀਂ ਹੈਗੀ। ਤਿੰਨ ਮੰਤਰੀ ਹੋਣ, ਇੱਕ ਸੀਐਮ ਬਣਾਤਾ ਹੋਵੇ, ਬਿਲਕੁਲ ਦੋ ਟਕੇ ਦਾ ਬੰਦਾ ਜਿਹੜਾ ਸ਼ਰਾਬ ਡਿੱਗਦਾ ਫਿਰਦਾ ਹੁੰਦਾ ਸੀਗਾ, ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ। ਪੰਜਾਬ ਦੇ ਲੋਕਾਂ ਕੋਲ ਉਸ ਟਾਈਮ ਬਦਲ ਕੋਈ ਨਹੀਂ ਸੀਗਾ। ਉਹਨੇ ਕਿਹਾ ਇਹਨਾਂ ਨੂੰ ਵੇਖ ਲਈਏ ਕਰਕੇ, ਇਹਨਾਂ ਨੇ ਉਹਨਾਂ ਤੋਂ ਕਿਤੇ ਉੱਪਰ ਦੀ ਜਾ ਕੇ ਹਾਲਾਤ ਮਾੜੇ ਕੀਤੇ ਹੋਏ ਆ। ਧੀਆਂ ਭੈਣਾਂ ਨਸ਼ੇ ਦੀ ਹਾਲਤ ਵਿੱਚ ਅੱਜ ਦਿਖਾਈ ਦਿੰਦੀਆਂ, ਜਿਹੜੀਆਂ ਪਹਿਲੀਆਂ ਸਰਕਾਰਾਂ 'ਚ ਨਹੀਂ ਸੀਗੀਆਂ। ਆਪਾਂ ਇਸ ਗੱਲ ਨੂੰ ਉਹਨਾਂ ਨੂੰ ਪਲੱਸ ਪੁਆਇੰਟ ਦੇ ਸਕਦੇ ਹਾਂ, ਹਾਲਾਂਕਿ ਬਰਬਾਦੀ ਤਾਂ ਕਿਸੇ ਨੇ ਘੱਟ ਨਹੀਂ ਕੀਤੀ ਹੋਈ। ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਜ਼ਿੰਮੇਵਾਰ ਨੇ ਤਿੰਨ ਮੰਤਰੀ ਹੋਣ ਤੇ ਇੱਕ ਜਿਹੜਾ ਹੈਗਾ ਸੀਐਮ ਜਿਹੜਾ ਉਸ ਇਲਾਕੇ ਦਾ ਹੋਵੇ, ਤੇ ਉੱਥੇ ਬੇਸਿਕ ਸਹੂਲਤਾਂ। ਇੱਥੇ ਮੈਂ ਸੰਗਰੂਰ ਦੀ ਗੱਲ ਹੀ ਕਰ ਲਾਂ, ਟ੍ਰੈਫਿਕ ਦੀ ਸਮੱਸਿਆ, ਹੱਡਾਂ ਰੋੜੀ ਸ਼ਹਿਰ ਦੇ ਵਿਚਾਲੇ ਅਵਾਰਾ ਗਊਆਂ ਤੁਰੀਆਂ ਫਿਰਦੀਆਂ, ਸਫਾਈ ਦਾ ਬੁਰਾ ਹਾਲ ਹੈ, ਪੀਣ ਨੂੰ ਪਾਣੀ ਅੱਜ ਜੂਨ ਮਈ ਦੇ ਜਿਹੜੇ ਦਿਨ ਚੱਲ ਰਹੇ ਛਿਆਲੀ ਸੰਤਾਲੀ ਪੰਤਾਲੀ ਡਿਗਰੀ ਦੇ, ਇੱਥੇ ਦੋ ਵਾਰੀ ਮੈਂ ਜਾ ਕੇ ਰੌਲਾ ਪਾ ਕੇ ਆਇਆ, ਇੱਕ ਥਾਂ ਪਾਣੀ ਦੇ ਟੈਂਕਰ ਪਹੁੰਚਾਏ, ਉਦੋਂ ਬਾਅਦ ਇਹਨਾਂ ਦੀ ਅੱਖ ਖੁੱਲੀ, ਉੱਥੇ ਬਾਅਦ ਉਹ ਪਾਣੀ ਦੀ ਸਪਲਾਈ ਬਹਾਲ ਕੀਤੀ। ਇੱਕ ਜਗ੍ਹਾ ਤੇ ਪਾਣੀ ਦਾ ਕਨੈਕਸ਼ਨ ਨਹੀਂ ਹੈਗਾ ਕਲੋਨੀ ਦੇ ਵਿੱਚ, ਉਹ ਚਾਰ ਦਿਨ ਪਹਿਲਾਂ ਰੌਲਾ ਪਾਇਆ, ਉਹ ਲੋਕ ਘਰੇ ਆਏ ਬੰਦਿਆਂ ਨੂੰ, ਗੈਸਟ ਨੂੰ ਪਾਣੀ ਪਿਆਉਂਦੇ ਮਤਲਬ ਸਮਰੱਥਾ ਨਹੀਂ ਰੱਖਦੇ। ਇਹ ਸੰਗਰੂਰ ਹੈ ਤੇ ਜਿੱਥੇ ਕੁਝ ਕਲੋਨੀਆਂ ਹੈਗੀਆਂ ਹੋਰ, ਉੱਥੇ ਗੰਦਾ ਪਾਣੀ ਜਿਹੜਾ ਪੀਣ ਨੂੰ ਲੋਕ ਮਜਬੂਰ ਹੈ।
ਅੱਛਾ ਅੱਛਾ, ਦੋ ਵਾਰ ਲੋਕਾਂ ਨੇ ਐਮਪੀ ਜਿਤਾਇਆ ਤੇ ਤੀਜੀ ਵਾਰ ਸੀਐਮ ਬਣਾਇਆ ਸੰਗਰੂਰ ਜ਼ਿਲ੍ਹੇ ਨੇ Bhagwant Maan ਨੂੰ, ਤੇ ਇੰਨੀਆਂ ਬੇਸਿਕ ਸਹੂਲਤਾਂ ਵੀ ਹੈ ਨਹੀਂ।
ਇਹਨੂੰ ਪ੍ਰਾਪਤੀਆਂ ਕਹਿੰਦੇ ਇਹ, ਬੇਸਿਕ ਸਹੂਲਤਾਂ ਛੱਡੋ, ਇਹਦੀ ਪ੍ਰਾਪਤੀਆਂ ਹੋ ਗਈਆਂ ਨਾ। ਅੱਜ ਰਾਜਧਾਨੀ ਕਹਿੰਦੇ ਇਹ ਵੀ ਸਾਡੀ ਰਾਜਧਾਨੀ ਹੈ। ਮੁੱਛ ਦਾ ਸਵਾਲ ਬਣਾਇਆ, ਮੁੱਛ ਜਿਹੜੀ ਪਹਿਲੇ ਹੈ ਨਹੀਂ ਇਹਨਾਂ ਦੇ ਕਿਸੇ ਦੇ, ਠੀਕ ਹੈ, ਤੇ ਉਹ ਮੁੱਛਾਂ ਮੁੱਛਾਂ ਵਾਲਾ ਕੰਮ ਤਾਂ ਗੱਲ ਕੇ ਬਾਅਦ ਦੇ ਵਿੱਚ ਤੁਸੀਂ ਜਿਹੜਾ ਹੈਗਾ ਬੇਸਿਕ ਸਹੂਲਤਾਂ ਤਾਂ ਲੋਕਾਂ ਨੂੰ ਜਿਹੜਾ ਦੇ ਸਕੋ, ਕਹਿ ਤਾਂ ਸਕੇ ਕੋਈ। ਅੱਗੇ ਵੀ ਅਸੀਂ ਲੰਮੀ ਨੂੰ ਬਿਲੋਂਗ ਕਰਦੇ ਹਾਂ, ਬਾਦਲ ਕਿਆ ਦਾ ਉਹ ਏਰੀਆ ਸੀਗਾ, ਜਿਵੇਂ ਮਰਜ਼ੀ ਲੁੱਟ ਕੇ ਬਰਬਾਦ ਕਰਤੀ ਸਟੇਟ, ਪਰ ਕੁਝ ਬੇਸਿਕ ਸਹੂਲਤਾਂ ਉਹਨਾਂ ਨੇ ਉਸ ਇਲਾਕੇ ਨੂੰ ਤਾਂ ਦਿੱਤੀਆਂ। ਕੁੱਤਾ ਜੇ ਬੈਠਦਾ ਪੂਛ ਤਾਂ ਮਾਰਦਾ।
ਆਪਦਾ ਇਲਾਕਾ ਉਹਨਾਂ ਦੇ ਤਾਰੀਫਾਂ।
ਸੰਗਰੂਰ ਤਾਂ ਠੀਕ ਕਰ ਲੈਂਦੇ। ਕੈਪਟਨ ਬਣਿਆ ਸੀ ਪਹਿਲੀ ਵਾਰੀ ਜਦੋਂ, ਉਹਨੇ ਪਟਿਆਲਾ ਬੜਾ ਵਧੀਆ ਬਣਾਤਾ ਸੀ। ਦੂਜੀ ਵਾਰ ਤਾਂ ਉਹ ਰੂਸਾਂ ਦੀ ਕੁਛੜ ਚੋਂ ਨਹੀਂ ਨਿਕਲਿਆ, ਉਹ ਤਾਂ ਕਰਨਾ ਕੀ ਸੀ ਉਹਨੇ, ਪਹਿਲੀ ਵਾਰੀ ਜਿਹੜਾ ਉਹਨੇ ਵੀ ਕੀਤਾ ਸੀਗਾ। ਤਾਂ ਇਹ ਹੁਣ ਕੈਪਟਨ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ, ਜਿਹੜਾ ਮਗਰਲਾ ਉਹਦਾ ਯਾਦ ਹੈ ਇਹਨੂੰ ਵੀ ਇਹਦੇ ਕਰੋ ਕੁਛ ਨਾ, ਲੋਕਾਂ ਨੂੰ ਭੁੱਖੇ ਰੱਖੋ, ਲੋਕਾਂ ਨੂੰ ਬਿਮਾਰ ਰੱਖੋ, ਲੋਕਾਂ ਨੂੰ ਅਨਪੜ੍ਹ ਰੱਖੋ। ਇਹ ਜਿਹੜਾ ਸਬਕ ਹੈ ਇਹਨੇ ਵੀ ਸਿੱਖ ਲਏ।
Bhagwant Maan ਕਹਿੰਦੇ ਕਿ ਅਸੀਂ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਹੈ, ਲੋਕਾਂ ਨੂੰ ਅਸੀਂ ਆਟਾ ਦਾਲ ਜਿਹੜਾ ਘਰੇ ਪਹੁੰਚਾ ਰਹੇ ਹਾਂ, ਕਹਿੰਦੇ ਸਾਨੂੰ ਬੜਾ ਫਾਇਦਾ ਹੋਣਾ ਫ੍ਰੀ ਬਿਜਲੀ ਦੇ ਨਾਲ।
ਇੱਕ ਲੱਖ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਇੱਕ ਮਹੀਨਾ ਪਹਿਲਾਂ ਹੋ ਗਿਆ ਸੀ ਤੇ ਬਿਜਲੀ ਕਰੋੜ ਜਿਹੜੀ ਮੁਫਤ ਦਿੱਤੀ ਹੈ, ਦਸ ਦਿਨ ਕਿੰਨੀ ਦਿੱਤੀ ਹੋਈ ਹੈ। ਉਹ ਕਰਜ਼ਾ ਕਿਹਦੇ ਤੇ ਹੈ? ਪੰਜਾਬ ਦੇ ਘਰੇ ਜੇ ਕੋਈ ਪੁੱਤ ਜੰਮਦਾ, ਉਹ ਡੂਢ ਲੱਖ ਦਾ ਕਰਜ਼ਾ ਲੈ ਕੇ ਜੰਮਦਾ ਅੱਜ। ਤੇ ਇਹ ਤਿੰਨ ਸਾਲ ਦੇ ਢਾਈ ਸਾਲ ਇਹ ਭਿਆਨਕ ਸਮਾਂ ਇਹਨਾਂ ਦਾ ਹੋਰ ਰਹਿ ਗਿਆ ਤੇ ਦੋ ਸਵਾ ਦੋ ਲੱਖ ਟੱਪ ਜਾਊਗਾ ਜਿਹੜਾ ਪੈਦਾ ਹੁੰਦਾ। ਉਹ ਕਰਜ਼ਾ ਸਾਡੇ ਤੇ ਹੈ। ਇਹ ਲੋਕਾਂ ਦੇ ਵਿੱਚ ਇਹ ਚੀਜ਼ ਜਾਗਰਤੀ ਨਹੀਂ ਹੈਗੀ ਇਹਨਾਂ ਚੀਜ਼ਾਂ ਦੀ ਵੀ ਜਿਹੜੀਆਂ ਗੱਲਾਂ ਤੁਹਾਨੂੰ ਫ੍ਰੀ ਦੀਆਂ ਕਰਦੇ ਤਾਂ ਤੁਹਾਡੇ ਸਿਰ ਤੇ ਹੀ ਜਿਹੜਾ ਲੁੱਟ ਕੇ ਤੁਹਾਨੂੰ ਤੇ ਤੁਹਾਨੂੰ ਚੰਗੇ ਬਣਨ ਦੀ ਕੋਸ਼ਿਸ਼ ਕਰਦੇ, ਲੋਕਾਂ ਨੂੰ ਜਾਗਣਾ ਪਊਗਾ ਬਿਲਕੁਲ। ਇਹਨਾਂ ਨੇ ਜੋ ਕਰਜ਼ਾ ਬੱਤੀ ਸਾਲਾਂ ਵਿੱਚ ਸੱਤ ਹਜ਼ਾਰ ਕਰੋੜ ਤੋਂ ਦੋ ਲੱਖ ਇਕਿਆਸੀ ਹਜ਼ਾਰ ਕਰੋੜ ਹੋਇਆ ਸੀ, ਇਹਨਾਂ ਨੇ ਦੋ ਸਾਲਾਂ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਕਰੋੜ ਇੱਕ ਮਹੀਨਾ ਪਹਿਲਾਂ ਜੋੜਤਾ ਉਹਦੇ ਤੇ। ਇਹ ਤਾਂ ਲੁੱਟਣ ਲੱਗੇ ਹੋਏ ਦੋਵਾਂ ਹੱਥਾਂ ਤੋਂ, ਕੋਈ ਫ੍ਰੀ ਕੁਛ ਨਹੀਂ ਹੈਗਾ। ਬਿਜਲੀ ਫ੍ਰੀ ਦੇ ਨਾਂ ਤੇ ਜਿਹੜਾ ਡਰਾਮਾ ਹੈ, ਬਿਲਕੁਲ ਤੁਹਾਨੂੰ ਮੋਰੀ ਸਪਸ਼ਟ ਦੱਸਤਾ। ਬਾਕੀ ਜਿਹੜੀ ਕੋਈ ਗੱਲਾਂ ਇਸ਼ਤਿਹਾਰਾਂ 'ਚ ਵਿਖਾਉਂਦੇ ਆ, ਪੰਜਾਬ ਦੇ ਲੋਕਾਂ ਤੱਕ ਕੋਈ ਸਹੂਲਤ ਨਹੀਂ, ਤਰਾਹ ਤਰਾਹ ਮੱਚੀ ਪਈ ਹੈ, ਕਰਪਸ਼ਨ ਨਾਲ ਬਹੁਤ ਬੁਰਾ ਹਾਲ ਹੈ। ਇੱਥੇ ਇੱਕ ਦੱਸਣਾ ਭੁੱਲ ਗਿਆ ਸੀ ਮੈਂ, ਡੇਢ ਕੁ ਮਹੀਨਾ ਹੋ ਗਿਆ, ਬੱਚੇ ਜਿਹੜੇ ਜਿਹਨਾਂ ਨੂੰ ਜੁਆਇਨਿੰਗ ਨਹੀਂ ਕਰਾਈ, ਸੋਲਾਂ ਦੇ ਭਰਤੀ ਕੀਤੇ ਹੋਏ ਕੁਝ ਪੁਲਿਸ ਡਿਪਾਰਟਮੈਂਟ ਦੇ ਦੋ ਢਾਈ ਸੌ ਬੱਚੇ ਹੈ। ਉਹ ਲੜਕੀ ਇੱਕ ਚੜੀ ਹੋਈ ਟਾਵਰ ਤੇ, ਤੁਸੀਂ ਇੱਕ ਵਾਰੀ ਪਹਿਲਾਂ ਵੀ ਆਏ, ਤੁਹਾਨੂੰ ਯਾਦ ਹੋਣਾ।
ਆਪਾਂ ਗਏ ਸੀ ਉੱਥੇ।
ਅੱਜ ਹੁਣ ਤੁਸੀਂ ਹਿਸਾਬ ਲਾਓ, ਅੱਜ ਛਿਆਲੀ ਡਿਗਰੀ ਸੀਗਾ ਤੇ ਉਹ ਟਾਵਰ ਦੀਆਂ ਰੇਡੀਏਸ਼ਨਸ ਜਿਹੜੀਆਂ ਵੇਵਸ ਉੱਥੇ ਉਹ ਕਰ ਰਹੀਆਂ, ਉਹ ਬੱਚੀ ਮੈਨੂੰ ਵੱਡੀ ਉਮੀਦ ਹੈ ਕਿ ਜੇ ਨਾ ਧਿਆਨ ਦਿੱਤਾ ਗਿਆ ਕਿਤੇ ਉੱਥੇ ਮਰ ਨਾ ਜਾਵੇ ਉਹ। ਤੇ ਇਹ ਹਤਿਆਰੇ ਲੋਕ ਜਿਨ੍ਹਾਂ ਨੂੰ ਯਾਦ ਵੀ ਨਹੀਂ ਹੈਗਾ, ਅੱਜ ਵੋਟਾਂ ਮੰਗਣ ਆਉਣਗੇ ਕਿਹੜੇ ਮੂੰਹ ਨਾਲ? ਇਸ ਕਰਕੇ ਇੱਥੇ ਸਾਰੇ ਦੇ ਸਾਰੇ ਇਹਨਾਂ ਦੀ ਗੱਲ ਕਰ ਲਈਏ, ਸਿਮਰਨਜੀਤ ਮਾਨ ਦੀ ਗੱਲ ਕਰ ਲਈਏ, ਬੜੀ ਵੱਡੀ ਪ੍ਰਾਪਤੀ ਹੈ ਉਹਦੀ ਇਸ ਵਾਰ ਦੀ ਟੈਨਿਓਰ ਦੀ। ਉਹਨੇ ਦੱਸਿਆ ਵੀ ਸ਼ਹੀਦ ਭਗਤ ਸਿੰਘ ਜਿਹੜੇ ਹੈਗੇ ਆ ਉਹ ਅੱਤਵਾਦੀ ਸੀਗੇ। ਤੇ ਮੈਂ ਬਾਕੀਆਂ ਬਾਰੇ ਵੀ ਪੁੱਛਣਾ ਚਾਹੁੰਦਾ ਕਿ ਸਾਨੂੰ ਦੱਸ ਦੇਣ। ਬਾਕੀ ਰਾਜਗੁਰੂ ਸੁਖਦੇਵ ਹੈਗੇ ਆ, ਸਰਾਭਾ ਸ਼ਹੀਦ ਹੈਗੇ ਆ, ਸ਼ਹੀਦ ਊਧਮ ਸਿੰਘ ਹੈਗੇ ਆ, ਜਾਣਕਾਰੀ ਦੇ ਦੇਣ, ਕਿਉਂਕਿ ਇਹ ਤਾਂ ਅੰਗਰੇਜ਼ਾਂ ਦੇ ਪੁਰਾਣੇ ਪਿੱਠੂ ਹੈ, ਇਹ ਤਾਂ ਜ਼ਗੀਰਦਾਰ, ਇਹਨਾਂ ਦੀ ਬੇਟੀ ਦੀ ਕਿਤਾਬ 'ਚ ਲਿਖਿਆ ਹੋਇਆ ਵੀ ਕੀ ਇਹਨਾਂ ਦੇ ਬੇਸਿਕ ਕਰੈਕਟਰ ਸੀ। ਅੱਜ ਮੈਂ ਉਹ ਪੜ੍ਹਨ ਲੱਗ ਜਾ ਤਾਂ ਲੋਕਾਂ ਦਾ ਸਿਰ ਨਹੀਂ ਮਾਰਨਾ ਕਿ ਸ਼ਰਮ ਨਾ ਵੀ ਖਾਨਦਾਨੀ ਕੀ ਇਹਨਾਂ ਦੀ। ਇਹ ਦੱਸਣਗੇ, ਇਹ ਦੱਸਣਗੇ ਉਹ ਲਿਆਂਦੇ ਇਹਨਾਂ ਦੇ ਪਰਿਵਾਰ ਦੇ ਵੱਡੇ ਵਡੇਰੇ ਕਿਵੇਂ ਲੋਕਾਂ ਦੀਆਂ ਧੀਆਂ ਭੈਣਾਂ ਉਧਾਰ ਕੇ ਲੈ ਆਉਂਦੇ ਸੀ, ਉਹ ਲਿਖਿਆ ਹੋਇਆ ਵਿੱਚ, ਪੜ੍ਹ ਲੈਣ ਮੈਥੋਂ ਲੈ ਜਾ ਦੇ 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 ਲੋਕਾਂ ਨੂੰ।
ਕੀ ਕੀ ਲਿਖਿਆ ਉਹਨਾਂ ਨੇ? ਸਿਮਰਨਜੀਤ ਮਾਨ ਦਾ ਪਰਿਵਾਰ, ਉਹ ਕਹਿੰਦੇ ਅਸੀਂ ਜ਼ਗੀਰਦਾਰ ਹਾਂ ਪੁਰਾਣੇ।
ਜੀ ਹਾਂ, ਉਹਦੀ ਉਹਦੀ ਉਹ ਅੰਗਰੇਜ਼ਾਂ ਨੇ ਜੀ ਦਿੱਤੇ ਹੋਏ ਨਾ ਟੁਕੜੇ ਸੁੱਟੇ ਹੋਏ ਆ, ਅੰਗਰੇਜ਼ਾਂ ਦੇ ਪੜ ਦੇ ਟੁਕੜਿਆਂ ਤੇ ਪਲਣ ਵਾਲੇ ਕੁੱਤੇ ਅਸਲ ਦੇ ਵਿੱਚ ਤਾਂ। ਪਰ ਕੁੱਤੇ ਕਹਿੰਦਾ, ਮਾਫੀ ਮੰਗਦਾ ਕੁੱਤਿਆਂ ਦੀ ਕੌਮ ਤੋਂ, ਕੁੱਤਾ ਤਾਂ ਬਹੁਤ ਵਫਾਦਾਰ ਚੀਜ਼ ਹੈ। ਇਹ ਤਾਂ ਕੁਛ
ਮਾਫ ਕਰਨਾ, ਲੋਕ ਕਹਿੰਦੇ ਉਹ ਕੌਮ ਦੇ ਜਰਨੈਲ ਨੇ।
ਉਹ ਕੌਮ ਉਹਨਾਂ ਦੀ ਆਪਣੀ ਪ੍ਰਾਈਵੇਟ ਹੈ, ਜਿੱਥੋਂ ਦੇ ਕੌਮੀ ਜਰਨੈਲ ਹੈ ਨਾ, ਉਹਦੀ ਆਪਣੀ ਪ੍ਰਾਈਵੇਟ ਲਿਮਟਿਡ ਹੈ, ਜਿਵੇਂ ਬਾਦਲ ਵਾਲਿਆਂ ਦਾ ਅਕਾਲੀ ਦਲ ਹੈ। ਕੌਮ ਦੇ ਜਰਨੈਲ ਜਿਹੜੇ ਉਹ ਇਸ ਤਰ੍ਹਾਂ ਦੇ ਨਹੀਂ ਹੁੰਦੇ। ਕੌਮ ਦੇ ਜਰਨੈਲ ਆਪਣੇ ਆਪ ਨੂੰ ਕਹਿ ਲੈਣ ਨਾਲ ਕੁਛ ਨਹੀਂ ਹੁੰਦਾ।
ਤੁਸੀਂ ਸਿਮਰਨਜੀਤ ਸਿਮਰਨਜੀਤ ਮਾਨ ਤੇ ਕਾਫੀ ਵਾਰ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਨਹੀਂ ਨਹੀਂ ਮੈਂ ਨਹੀਂ ਮੈਂ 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 ਵੈਸੇ ਗੱਲ ਕਰ ਰਿਹਾ, ਤੁਸੀਂ ਕਹਿ ਰਹੇ ਸੀ ਕਿ ਸਿਮਰਨਜੀਤ ਸਿੰਘ ਮਾਨ ਤਾਜ਼ੇ ਖੂਨ ਦੇ ਪਿਆਸੇ ਨਹੀਂ, ਉਹਨਾਂ ਨੂੰ ਪੁਰਾਣਾ ਖੂਨ ਨਹੀਂ ਚਾਹੀਦਾ, ਤਾਜ਼ਾ ਖੂਨ ਚਾਹੀਦਾ।
ਨਹੀਂ, ਮੈਂ ਘੱਟ ਕਿਤੇ ਕਰਦਾ, ਤੂੰ ਤੂੰ ਪੁੱਛ ਲਾ। ਹਾਂ ਆ ਜਾ।
ਇਹ ਇਹ ਕੀ ਗੱਲ ਹੈ?
ਇਹ ਜਵਾਨੀ ਦੇਖੋ ਤੁਸੀਂ ਹੁਣ, ਜਦੋਂ ਪਹਿਲਾਂ ਅੱਤਵਾਦ ਵੇਲੇ ਚੁਰਾਸੀ ਤੋਂ ਲੱਗਿਆ, ਇਹ ਕੋਈ ਅੱਜ ਦਾ ਥੋੜਾ ਹੈਗਾ। ਚੁਰਾਸੀ ਤੋਂ ਡਿਊਟੀ ਪੁਆਇੰਟ ਕੀਤੀ ਹੈ ਵੀ ਪੰਜਾਬ 'ਚ ਅੱਗ ਬਲਦੀ ਰਹੇ, ਇਹ ਠੰਡੀ ਨਹੀਂ ਹੋਣ ਦੇਣੀ। ਇਹ ਖਾਲਿਸਤਾਨ ਕਹਿ ਰਿਹਾ ਜੇ ਕਿਤੇ ਕੋਈ ਹੋਰ ਅੱਗ ਲਾ ਰਿਹਾ ਜੇ, ਇਹਨੂੰ ਜਿਉਂਦਾ ਰੱਖਿਆ ਜੇ, ਇਸ ਗੱਲ ਦੀ ਫੀਸ ਇਹਨੂੰ ਮਿਲਦੀ ਹੈ ਰੱਜਵੀਂ। ਇਹਦੀਆਂ ਚਿੱਠੀਆਂ ਐਵੇਂ ਤਾਂ ਨਹੀਂ ਕਿੱਥੋਂ ਕਿੱਥੋਂ ਤੱਕ ਜਾਂਦੀਆਂ, ਜਿਹਦੀਆਂ ਪੰਜਾਹ ਹਜ਼ਾਰ ਤੋਂ ਰੇਟ ਹੋ ਕੇ ਤਿੰਨ ਸਾਢੇ ਤਿੰਨ ਲੱਖ ਹੋਏ ਹੋਏ ਆ। ਅਜੇ ਲੋਕ ਨਹੀਂ ਜਾਗਦੇ ਯਾਰ। ਤੋ ਇਸ ਕਰਕੇ ਮੈਂ ਕੋਈ ਇਕੱਲਾ ਮਾਨ ਦਾ ਗੱਲ ਨਹੀਂ ਕਰਦਾ, ਇਹ ਤਾਂ ਦੀਆਂ ਉਹ ਚਿਹਰੇ ਹੈ ਜਿਹੜੇ ਲੋਕਾਂ ਨੂੰ ਵੇਖੇ ਜਾਣਾ ਜ਼ਰੂਰੀ ਹੈ। ਆ ਦੂਜਾ ਤੁਹਾਡਾ ਸੁਖਪਾਲ ਖਹਿਰਾ ਆਇਆ, ਡਰੱਗ ਦਾ ਸਮਗਲਰ ਵਪਾਰੀ, ਸ਼ਰੇਆਮ ਕਹਿੰਦਾ ਮੈਂ, ਜਿੱਥੇ ਮਰਜ਼ੀ ਮੇਰੇ ਨਾਲ ਬਹਿਸ ਕਰ ਲਿਆ। ਜਵਾਨੀ ਦੇ ਕਾਤਲ ਜਿਹੜੇ ਲੋਕ ਨੇ, ਜਿਹੜੇ ਨਸ਼ਿਆਂ ਦੇ ਵਪਾਰੀ ਬਿਲਕੁਲ ਸਾਬਤ ਹੋ ਚੁੱਕੇ ਆ, ਈਡੀ ਦੀਆਂ ਚਲਾਨ ਜਿਹੜੀਆਂ ਚਾਰ ਸ਼ੀਟਾਂ ਹੋ ਚੁੱਕੀਆਂ, ਜਿਹਦੇ ਤੋਂ ਬਚਣ ਨੂੰ ਕੋਈ ਥਾਂ ਨਹੀਂ। ਹਾਂ, ਬਚਦਾ ਕਿਵੇਂ ਇਹ ਲੋਕ? ਅਦਾਲਤਾਂ ਤੋਂ। ਅਦਾਲਤਾਂ ਤੇ ਇਹਨਾਂ ਦੀ ਮਾਮੀ ਮਾਸੀ ਹੀ ਹੈ, ਦੁਕਾਨਾਂ ਹੈਗੀਆਂ, ਪੈਸਾ ਫੇਕੋ ਤਮਾਸ਼ਾ ਵੇਖੋ। ਇਹਨਾਂ ਨੂੰ ਉਸੇ ਟਾਈਮ ਜ਼ਮਾਨਤਾਂ ਮਿਲਦੀਆਂ। ਇਹ ਕਹਿੰਦੇ ਆ ਸਾਨੂੰ ਅਦਾਲਤਾਂ ਤੇ ਰੱਬ ਜਿੰਨਾ ਵਿਸ਼ਵਾਸ ਹੈ। ਇਹਨਾਂ ਚੋਰਾਂ ਉਚੱਕਿਆਂ ਨੂੰ ਹੋਊਗਾ, ਸਾਡੇ ਆਮ ਪੰਜਾਬੀਆਂ ਨੂੰ ਤਾਂ ਹੈ ਨਹੀਂਗਾ, ਸਾਨੂੰ ਤਾਂ ਹੈ ਨਹੀਂ, ਮੇਰੇ ਵਰਗੇ ਬੰਦੇ ਨੂੰ ਅਸੀਂ ਕਹਿੰਦੇ ਸਾਨੂੰ ਤਾਂ ਕਦੇ ਇਨਸਾਫ ਨਹੀਂ ਮਿਲਿਆ ਤੋਂ ਇਹਨਾਂ ਨੂੰ ਮਿਲਦਾ ਫੌਰਨ, ਰਾਤ ਨੂੰ ਬਾਰਾਂ ਵਜੇ ਵੀ ਖੁੱਲਦੀਆਂ ਦੁਕਾਨਾਂ ਇਹਨਾਂ ਵਾਸਤੇ ਜੀ।
ਤੁਸੀਂ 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 ਲੋਕਾਂ ਦੇ ਵਿੱਚ ਜਾ ਰਹੇ ਹੋ, ਤੁਹਾਡੇ ਇਕੱਠ ਵੀ ਕਾਫੀ ਅੱਛੇ ਹੁੰਦੇ ਆ, ਤੁਹਾਡੀਆਂ ਲੋਕ ਗੱਲਾਂ ਵੀ ਸੁਣ ਰਹੇ ਆ। ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਕਰਦੇ ਹੋ, ਤੁਹਾਡੇ ਕੋਲ ਲੋਕੀ ਤਾਂ ਹੀ ਆਉਂਦੇ ਆ ਜੇ ਦੂਜਿਆਂ ਤੋਂ ਨਾਰਾਜ਼ ਹੈਗੇ ਆ, ਪਾਰਟੀ ਵਾਲੇ ਲੋਕਾਂ ਤੋਂ। ਤਾਂ ਕਿਹੜੇ ਲੋਕਾਂ ਦੇ ਖਿਲਾਫ ਗੁੱਸਾ ਜ਼ਿਆਦਾ, ਕਿਹੜੀ ਪਾਰਟੀ ਦੇ ਖਿਲਾਫ ਗੁੱਸਾ ਜ਼ਿਆਦਾ ਔਰ ਕਿਹੜੇ ਕਿਹੜੇ ਮੁੱਦਿਆਂ?
ਮੁੱਦਾ ਤਾਂ ਦੇਖੋ ਕਿਸੇ ਨੇ ਹੱਲ ਕੀਤਾ ਹੀ ਨਹੀਂ ਕੋਈ, ਸਾਰੇ ਖੜੇ ਆ। ਜਿਹੜਾ ਆਪਣੇ ਸਿਰ ਤੇ ਖੜਾ ਹੁੰਦਾ ਸਾਨੂੰ ਉਹਦਾ ਜ਼ਿਆਦਾ ਤਕਲੀਫ ਹੋ ਰਹੀ ਹੁੰਦੀ ਹੈ। ਹੁਣ ਲੋਕ ਇਹਨਾਂ ਦੇ ਖਿਲਾਫ ਬਹੁਤ ਗੁੱਸੇ 'ਚ ਭਰੇ ਹੋਏ ਆ, ਗੁੱਸੇ 'ਚ ਨਹੀਂ ਨਫ਼ਰਤ ਨਾਲ ਭਰੇ ਬੈਠੇ ਆ। ਤੇ ਸਾਡਾ ਕੰਮ ਇਹੀ ਇਸ ਟਾਈਮ ਜਗਾਉਣ ਦਾ ਮੇਰਾ ਮੇਨਲੀ ਹੈਗਾ ਕਿ ਅਸੀਂ ਜਿਹੜੀ ਟੀਮ ਕੰਮ ਕਰ ਰਹੇ ਹਾਂ, ਲੋਕਾਂ ਨੂੰ ਖੜਕਾਈਏ ਕੁੰਡੇ ਵੀ ਦੇਖਿਆ ਜੇ ਭੁੱਲ ਨਾ ਜਾਇਆ ਜੇ, ਇਹਨਾਂ ਨੂੰ ਮਾਂਜਦੇ ਮਾਂਜਦੇ ਪੁਰਾਣੇ ਗੰਦ ਫੇਰ ਨਾ ਕਿਤੇ ਲੈ ਆਏ ਜੇ, ਜੂਠੇ ਭਾਂਡੇ ਪੁਰਾਣੇ ਜਿਹੜੇ ਆ ਉਹਨਾਂ ਤੋਂ ਬਚਿਆ ਜੇ। ਤਾਂ ਵਾਰ-ਵਾਰ ਕਹਿੰਦੇ ਕਿ ਪੰਜ ਦੁਸ਼ਮਣ ਪਾਰਟੀਆਂ ਜਿਹੜੀਆਂ ਇਹਨਾਂ ਤੋਂ ਬਚਣ ਦੀ ਲੋੜ ਹੈ। ਜਾਂ ਖਹਿਰੇ ਵਰਗੇ ਜਿਹੜੇ ਸਮਗਲਰ ਹੈਗੇ ਇਹਨਾਂ ਤੋਂ ਬਚਣ ਦੀ ਲੋੜ ਹੈਗੀ ਹੈ। ਆਹ ਅਰਵਿੰਦ ਖੰਨਾ ਜਿਹੜਾ ਬੀਜੇਪੀ ਲੈ ਕੇ ਆਈ ਹੈ, ਸਿਰੇ ਦਾ ਜਹਾਨ ਦਾ ਦੱਲਾ ਆਦਮੀ ਜਿਹੜਾ ਹੈਗਾ, ਉਹ ਬਿਲਕੁਲ ਈਡੀ ਦੇ ਤੋਂ ਵੀ ਖਹਿਰੇ ਤੋਂ ਵੀ ਭੈੜੇ ਇਲਜ਼ਾਮ ਜਿਹੜੇ ਉਸ ਬੰਦੇ ਤੇ ਹੈਗੇ ਆ, ਠੀਕ ਹੈ। ਤੇ ਉਹ ਸਾਰੇ ਏਡੇ ਘਟੀਆ ਲੋਕ ਜਿਹੜੇ ਜਿੱਤ ਕੇ ਭੱਜ ਗਿਆ, ਹਾਰ ਕੇ ਤਾਂ ਭੱਜਦੇ ਲੋਕ, ਜਿੱਤ ਕੇ ਭੱਜਿਆ।
ਕੌਣ
ਧੂਰੀ ਤੋਂ ਬਾਰਾਂ ਦੇ ਵਿੱਚ ਜਦੋਂ ਸਰਕਾਰ ਬਣੀ ਹੈ ਇਹਨਾਂ ਦੀ ਅਕਾਲੀਆਂ ਦੀ ਦੁਬਾਰਾ, ਉਦੋਂ ਪਤਾ ਸੀ ਨਾ ਲੋਕਾਂ ਨੇ, ਪਤਾ ਨਹੀਂ ਕਿੰਨੇ ਕਹਿੰਦੇ ਹਜ਼ਾਰਾਂ ਕਰੋੜ ਇਕੱਠਾ ਕਰਤਾ ਸੀ ਕੈਪਟਨ ਨੂੰ ਦੇਣ ਵਾਸਤੇ। ਇਹ ਕੈਪਟਨ ਦਾ ਦੱਲਾ ਸੀ ਨਾ ਇਹ ਅਰਵਿੰਦ ਖੰਨਾ।
ਕੌਣ?
ਸਰਕਾਰ ਬਣੀ ਨਹੀਂ, ਉਹ ਪੈਸੇ ਲੈ ਕੇ ਭੱਜ ਗਿਆ ਸਾਰੇ। ਇਹ ਸਾਰੀ ਦੁਨੀਆ ਜਾਣਦੀ, ਮੈਂ ਇਕੱਲਾ ਥੋੜਾ ਕਹਿੰਦਾ ਗੱਲ ਨੂੰ। ਤੇ ਹੋਰ ਇਹਦੇ ਤੇ ਬੜੇ ਬੜੇ ਅਰਬਾਂ ਰੁਪਈਆਂ ਦੇ ਜਿਹੜੇ ਸੌਦੇ ਕਰਵਾਉਂਦੇ ਆ ਬਾਹਰਲੇ ਮੁਲਕਾਂ ਦੇ ਨਾਲ ਕੋਈ ਡੀਲ ਦੇ ਵਿੱਚ, ਉਸ ਹਾਈ ਲੈਵਲ ਦਾ ਦੱਲਾ ਹੈ, ਕੋਈ ਛੋਟਾ ਮੋਟਾ ਨਹੀਂ ਹੈਗਾ।
ਅੱਛਾ,
ਤੋ ਇਸ ਕਰਕੇ ਇਹ ਲੋਕ ਜਿਹੜੇ ਅੱਜ ਆ ਕੇ ਵੋਟਾਂ ਮੰਗਣ ਜੇ ਭਗੌੜੇ ਜਿੱਤ ਕੇ ਭੱਜੇ ਹੋਏ ਲੋਕ, ਤੇ ਲੋਕ ਜਾਣਦੇ ਆ ਸੰਗਰੂਰ ਹੈ, ਦੇਣਗੇ ਦਵਾਈ ਚੰਗੀ ਹੈ।
ਕੀ ਲੱਗਦਾ ਕਿ ਹੁਣ ਤੁਹਾਡਾ, ਤੁਸੀਂ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਇੱਥੇ ਮੁਕਾਬਲਾ ਕਿਹਦਾ ਕਿਹਦੇ ਨਾਲ ਚੱਲ ਰਿਹਾ?
ਦੇਖੋ ਜੀ, ਲੋਕ ਢਿੱਡ ਤੇ ਪਾ ਕੇ ਬੈਠੇ, ਗੱਲ ਸਾਇਲੈਂਟ ਹੈ। ਕੀ ਹੋਣਾ ਸਰਕਾਰ ਬਾਰੇ ਦੱਸਤਾ ਤੁਹਾਨੂੰ, ਨਫ਼ਰਤ ਹੈਗੀ ਹੈ। ਬਾਕੀ ਸਾਰੇ ਆਪਦੇ ਕਿਰਦਾਰ ਜਿਹੜੇ ਮੈਂ ਦੱਸ ਰਿਹਾ, ਇਸ ਤੋਂ ਇਲਾਵਾ ਵੀ ਲੋਕਾਂ ਨੂੰ ਪਤਾ ਹੈ ਕੀ ਲੋਕ ਕਰਦੇ ਆ। ਲੋਕਾਂ ਦੇ ਢਿੱਡ ਤੇ ਅੱਗੇ ਆਪਾਂ ਸੋਚਿਆ ਸੀ ਬਾਨਵੇਂ ਸੀਟਾਂ ਹੋਣਗੀਆਂ, ਕਿਸੇ ਨੇ ਕੋਈ ਪ੍ਰੈਡਿਕਸ਼ਨ ਦਿੱਤੀ ਸੀ ਇਹ ਜੀ? ਨਹੀਂ। ਤੋ ਇਸ ਵਾਰ ਦੇ ਰਿਜ਼ਲਟ ਜਿਹੜੇ ਹੈਗੇ ਆ ਠੀਕ ਹੈ, ਆਵਾਜ਼ ਆਜ਼ਾਦ ਆਵਾਜ਼ਾਂ ਜਿਹੜੀਆਂ ਉੱਠ ਰਹੀਆਂ, ਆਜ਼ਾਦ ਲੋਕ ਜਿਹੜੇ ਬਹੁਤ ਖੜੇ ਹੋਏ ਆ, ਕਈ ਥਾਵਾਂ ਤੇ ਚਾਲੀ ਚਾਲੀ ਪੰਤਾਲੀ ਪੰਤਾਲੀ ਵੀ ਹੈ, ਤੇਈ ਇੱਥੇ ਹੀ ਹੈਗੇ ਆ। ਤੇ ਘੱਟੋ ਘੱਟ ਜਿਹੜੇ ਇਹ ਲੋਕ ਉੱਠ ਕੇ ਖੜੇ ਹੋਏ ਆ, ਇਹ ਤਾਂ ਕਿਤੇ ਕੱਲ੍ਹ ਨੂੰ ਇਕੱਠੇ ਹੋ ਸਕਦੇ ਆ। ਤੋ ਆਜ਼ਾਦ ਲੋਕਾਂ ਨੂੰ ਜਿਹੜੀ ਵੋਟ ਪਾਉਣ ਦੀ ਲੋੜ ਹੈ, ਲੋਕਾਂ ਨੇ ਕੀ ਕਰਨਾ ਇਹ ਬਾਅਦ ਦੀ ਗੱਲ ਹੈ। ਸੰਗਰੂਰ ਦੇ ਲੋਕ ਜਾਗਦੇ ਹੋਏ ਆ। ਮੈਂ ਉਮੀਦ ਕਰਦਾ ਕਿ ਸੰਗਰੂਰ ਦਾ ਰਿਜ਼ਲਟ, ਵੈਸੇ ਤਾਂ ਸਾਰੇ ਵੇਟ ਕਰਦੇ ਆ ਕਿ ਵੱਖਰਾ ਹੋਊਗਾ, ਕੋਈ ਨਾ ਕੋਈ ਵੱਖਰਾ ਹੋਣਾ ਚਾਹੀਦਾ, ਕੋਈ ਨਾ ਕੋਈ ਇੰਨੀ ਕੁ ਸੰਨ ਅਸੀਂ ਲਾ ਸਕੀਏ ਕਿ ਕੱਲ੍ਹ ਨੂੰ ਜਿਹੜੀ ਸੰਘਰਸ਼ ਪੰਜਾਬ ਨੂੰ ਬਚਾਉਣ ਵਾਸਤੇ ਸ਼ੁਰੂ ਕਰਨਾ, ਜੇ ਉਹਦੇ ਵਾਸਤੇ ਜੇ ਸਮਰਥਨ ਸਾਨੂੰ ਮਿਲ ਜਾਵੇ, ਜਿੰਨਾ ਵੀ ਦੇਣਗੇ, ਜੋ ਵੀ ਮਿਲੂਗਾ ਆਸ਼ੀਰਵਾਦ ਸਾਨੂੰ, ਉਹਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਪੂਰੀ ਕੋਸ਼ਿਸ਼ ਕਰਾਂਗੇ ਪੰਜਾਬ ਨੂੰ ਦੁਬਾਰਾ ਇਹਦੇ ਪੈਰਾਂ ਤੇ ਖੜਾ ਕਰੀਏ।
ਉਹਦਾ ਫਾਇਦਾ ਇਹੀ ਇਹੀ
ਜੀ,
ਇਹੀ ਗੱਲ ਕਈ ਲੋਕ ਕਹਿੰਦੇ ਆ, ਕਹਿੰਦੇ ਕਿ ਸੇਖੋਂ ਨੇ ਜਿੱਤਣਾ ਜਿੱਤਣਾ ਹੈ ਨਹੀਂ, ਸੇਖੋਂ ਤਾਂ ਸਿਰਫ ਬਾਕੀਆਂ ਦੀ ਕਿਰਦਾਰ ਕੁਸ਼ੀ ਕਰਨ ਆਇਆ।
ਕਿਰਦਾਰ ਕੁਸ਼ੀ ਫਿਰ ਚੰਗੇ ਹੋਣ ਫਿਰ ਤਾਂ ਗੱਲ ਹੈ। ਜੇ ਮੈਂ ਝੂਠਾ ਕਰਦਾ ਹੋਵਾਂ ਤਾਂ ਤਾਂ ਦੱਸੋ। ਅੱਜ ਤੱਕ ਮੈਂ ਕਿਹਾ ਕਿਸੇ ਨੂੰ, ਇਹਨਾਂ ਦੀ ਹਿੰਮਤ ਕਿਉਂ ਨਹੀਂ ਹੋਈ? ਮੈਂ ਆਵਾਜ਼ ਚੀਕਾਂ ਮਾਰਦਾ ਵੀ ਆਓ ਡਿਬੇਟ ਕਰੋ ਮੇਰੇ ਨਾਲ, ਇੱਥੇ ਬਾਰਾਂ ਡਿਬੇਟਾਂ 'ਚ ਮੈਂ ਜਾ ਚੁੱਕਿਆ, ਇਹ ਕਿਉਂ ਨਹੀਂ ਆਉਂਦੇ ਕੈਂਡੀਡੇਟ ਇਹਨਾਂ ਦਾ? ਇਹ ਚੋਰ ਉਚੱਕੇ ਹੈਗੇ ਤਾਂ ਕਿਰਦਾਰ ਕੁਸ਼ੀ ਕਰਦਾ, ਠੀਕ ਹੈ, ਕਰ ਲੈਣ, ਮੇਰੀ ਕਰ ਲੈਣ। ਇਹ ਬੋਲਦੇ ਕਿਉਂ ਨਹੀਂ? ਇੱਕ ਲਫ਼ਜ਼ ਕਿਉਂ ਨਹੀਂ ਬੋਲਦੇ ਮੇਰੇ ਖਿਲਾਫ? ਮੈਂ ਇਹਨਾਂ ਦਾ ਕੁਝ ਵੀ ਨਹੀਂ ਛੱਡਦਾ, ਕਦੇ ਕਿਸੇ ਲੀਡਰ ਦੇ ਮੂੰਹ ਚੋਂ ਨਿਕਲਿਆ? ਸਾਰਾ ਕੁਝ ਸੁਣਦੇ ਆ, ਇੱਕ ਇੱਕ ਲਫ਼ਜ਼ ਮੇਰਾ ਸੁਣਿਆ ਜਾਂਦਾ। ਇਹ ਹਾਈ ਕੋਰਟ ਦੇ ਜੱਜ ਤੱਕ ਇੱਕ ਇੱਕ ਚੀਜ਼ ਸੁਣਦੇ ਆ, ਦੂਜੀਆਂ ਕੋਰਟਾਂ ਦੇ ਜੱਜ ਵੀ ਇਹਦੇ ਵਿੱਚ ਕੀ ਕਿਹਾ ਨੇ, ਕਿਉਂਕਿ ਸੱਚ ਬੋਲ ਰਹੇ ਆ। ਸੱਚ ਤਾਂ ਭਾਈ ਕੌੜੇ ਹੁੰਦੇ ਆ, ਸੱਚ ਨਾਲ ਤੇ ਇਹੋ ਜਿਹਾ ਰਹਿਣਾ।
ਇੱਕ ਹੋਰ ਗੱਲ ਕਹਿੰਦੇ ਆ, ਕਹਿੰਦੇ ਸੇਖੋਂ ਤਾਂ ਕਿਸੇ ਨੂੰ ਚੰਗਾ ਕਹਿੰਦਾ ਹੀ ਨਹੀਂ, ਕਹਿੰਦੇ ਸੇਖੋਂ ਨੂੰ ਕੋਈ ਚੰਗਾ ਵੀ ਲੱਗਦਾ?
ਸੇਖੋਂ ਪਹਿਲੀ ਗੱਲ ਤਾਂ ਆਪਦੇ ਆਪ ਨੂੰ ਚੰਗਾ ਨਹੀਂ ਕਹਿੰਦਾ, ਇਸ ਗੰਦ ਸਿਸਟਮ ਦਾ ਪਾਰਟ ਰਿਹਾ ਮੈਂ। ਪੰਜਾਬ ਸਾਡੇ ਸਾਹਮਣੇ ਤਬਾਹ ਹੋਇਆ, ਮੈਂ ਤਾਂ ਖੁਦ ਗੁਨਾਹਗਾਰ ਹਾਂ, ਪਰ ਜਿਹੜੇ ਮੇਰੇ ਸਾਹਮਣੇ ਬੈਠੇ ਆ ਜੇ ਇਹ ਸੱਚੇ ਤਾਂ ਫਿਰ ਦੱਸ ਦੇਣ ਨਾ ਫਲਾਨਾ ਕੋਈ ਗੱਲ ਕਰਕੇ ਵੀ ਸੇਖੋਂ ਨੇ ਆਹ ਵੱਧ ਕਿਹਾ। ਇਹ ਕਹਿੰਦੇ ਆ ਵੀ ਸੇਖੋਂ ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਪਰ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਆਹ ਸੇਖੋਂ ਨੇ ਗਲਤ ਕਹਿਤਾ ਜੀ ਇਸ ਬੰਦੇ ਨੂੰ। ਮੇਰੇ ਤਾਂ ਸੱਚ ਇਹੋ ਜਿਹੇ ਹੋਰ ਹੈ, ਜੇ ਮੈਂ ਕਹਾਂ ਤਾਂ ਹੋਰ ਵੀ ਇਸ ਤੋਂ ਭੈੜੇ ਤੇ ਕੌੜੇ ਹੈ। ਮੈਂ ਅਜੇ ਬਹੁਤ ਕੁਝ ਢਿੱਡ ਵਿੱਚ ਲੈ ਕੇ ਬੈਠਾ, ਜਿੰਨਾ ਕੁ ਸੱਚ ਮੈਂ ਬੋਲਿਆ ਹੋਇਆ ਇਹੀ ਇਹਨਾਂ ਨੂੰ ਹਜਮ ਨਹੀਂ ਆ ਰਿਹਾ। ਜੇ ਕਦੇ ਸਾਡੇ ਕਦੇ ਪੱਲੇ ਕੁਝ ਹੋਊਗਾ, ਜੇ ਪੰਜਾਬ ਦੇ ਲੋਕ ਕਿਤੇ ਸਟਰੈਂਥਨ ਕਰਨਗੇ ਸਾਡੇ ਵਰਗੇ ਲੋਕਾਂ ਨੂੰ, ਫਿਰ ਜੋ ਕੁਝ ਸਾਹਮਣੇ ਲੈ ਕੇ ਆਉਣ ਵਾਲਾ ਜਾਂ ਜਿਹਦੀ ਲੋੜ ਹੈ, ਉਹ ਲੋਕ ਵੇਖਣਗੇ ਵੀ ਇਹ ਬਣ ਕੇ ਗਿਆ।
ਕੀ ਲੱਗਦਾ ਕਿ ਪੰਜਾਬ ਦੀ ਪੂਰੀ ਜੇ ਸਥਿਤੀ ਨੂੰ ਤੁਸੀਂ ਵਾਚੋ, Bhagwant Maan ਕਹਿੰਦੇ ਅਸੀਂ ਤਾਂ ਤੇਰਾਂ ਜੀ ਤੇਰਾਂ ਜਿੱਤੇ ਜਿੱਤ ਰਹੇ ਹਾਂ, ਤੇਰਾਂ ਜ਼ੀਰੋ ਮੁਕਾਬਲਾ ਹੋਣਾ।
ਦੇਖੋ, ਜਦੋਂ ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਜੇ ਆਪਸ਼ਨ ਨਹੀਂ ਹੈਗੀ, ਜਦੋਂ ਆਪਾਂ ਕਹਿੰਦੇ ਆ ਆਜ਼ਾਦ ਨੂੰ ਉਮੀਦਵਾਰੀ ਨਹੀਂ ਸਮਝਿਆ ਜਾਂਦਾ, ਲੋਕਾਂ ਚੋਂ ਇਹ ਟ੍ਰੈਂਡ ਜਿਹੜਾ ਕੱਢਣਾ ਪਊਗਾ। ਜਿੰਨਾ ਚਿਰ ਅਸੀਂ ਖੇਤਰੀ ਪਾਰਟੀ ਦਾ ਬਦਲ ਨਹੀਂ ਦਿੰਦੇ, ਉਹਦੇ ਵਾਸਤੇ ਤਾਂ ਟਾਈਮ ਅਜੇ ਲੱਗੂਗਾ। ਅੱਜ ਤਾਂ ਹੋਰ ਸਾਡੇ ਕੋਲ ਆਪਸ਼ਨ ਕੋਈ ਨਹੀਂ। ਇਹ ਡਾਕੂ ਲੁਟੇਰੇ ਸਾਬਤ ਹੋ ਚੁੱਕੇ ਹੈ ਤੇ ਅੱਜ ਤਾਂ ਆਜ਼ਾਦ ਹੀ ਆਪਸ਼ਨ ਹੈ। ਆਪਸ਼ਨ ਜਦੋਂ ਹੋਊਗੀ, ਪੰਜਾਬ ਦੇ ਲੋਕਾਂ ਨੇ ਵੋਟ ਕੀਤੀ ਹੈ। ਹੁਣ ਵੀ ਜੇ ਸਾਡੀ ਆਵਾਜ਼ ਗਈ, ਹੁਣ ਦੇਖੋ ਮੈਂ ਸੋਰਸਲੈਸ ਆਦਮੀ ਹੈ, ਮੇਰੇ ਕੋਲ ਕੋਈ ਫੰਡ ਨਹੀਂ, ਮੇਰੇ ਕਿਤੇ ਕੋਈ ਪੋਸਟਰ ਵੇਖ ਸਕਦੇ ਹੋ, ਮੇਰੇ ਕੋਈ ਹੋਰ ਤੁਸੀਂ ਐਡ ਦੇਖ ਸਕਦੇ ਹੋ। ਮੈਂ ਤਾਂ ਸੋਸ਼ਲ ਮੀਡੀਆ ਦੇ ਜਾਂ ਤੁਹਾਡੇ ਵਰਗੇ ਲੋਕਾਂ ਦੇ ਸਿਰ ਤੇ ਇਲੈਕਸ਼ਨ ਲੜ ਰਿਹਾ ਤੇ ਇਹ ਆਵਾਜ਼ ਜਿੱਥੋਂ ਤੱਕ ਗਈ ਉੱਥੋਂ ਤੱਕ ਤਾਂ ਹੋਊਗਾ ਸਰ, ਸੌ ਪਰਸੈਂਟ ਲਿਖ ਕੇ ਲੈ ਲਓ ਮੇਰੇ ਤੋਂ। ਹੁਣ ਜੇ ਕਿਸੇ ਨੂੰ ਪਤਾ ਹੀ ਨਾ ਹੋਵੇ, ਇੱਥੇ ਬੜੇ ਲੋਕਾਂ ਨੂੰ ਪਤਾ ਹੀ ਨਹੀਂ ਹੈ, ਮੈਨੂੰ ਜਾਣਦੇ ਆ ਪਰ ਇਹ ਨਹੀਂ ਜਾਣਦੇ ਮੈਂ ਇੱਥੇ ਇਲੈਕਸ਼ਨ ਲੜ ਰਿਹਾ, ਤੇ ਫਿਰ ਕਿਵੇਂ ਹੋ ਸਕਦੀ ਗੱਲ? ਇਹ ਆ ਦਸ ਦਿਨ ਪਹਿਲਾਂ ਆਏ ਆ ਤੇ ਆ ਭਰਿਆ ਪਿਆ ਸਾਰਾ ਕੁਝ ਗੰਦ ਦੇ ਭੈੜੇ ਚਿਹਰਿਆਂ ਦੇ ਨਾਲ। ਵੇਖੋ ਕਿਸੇ ਸ਼ਕਲਾਂ ਇਹਨਾਂ ਦੀਆਂ ਲੁਟੇਰਿਆਂ ਦੀਆਂ, ਬੜੀਆਂ ਪੋਚ ਪੋਚ ਕੇ ਮੁੱਛਾਂ ਖੜੀਆਂ ਕਰਕੇ ਕਿਸੇ ਨੇ ਖਿਚਾਈਆਂ ਫੋਟੋਆਂ, ਤੇ ਸ਼ਰਮ ਦਾ ਇਹਨੂੰ ਘਾਟਾ ਹੈ ਨਹੀਂ ਗਾ। ਇਸ ਕਰਕੇ ਬਹੁਤ ਬੁਰੀ ਹਾਲਤ ਹੈ। ਮੇਰੇ ਕੋਲ ਸੋਰਸ ਨਹੀਂ ਹੈਗੇ, ਪਰ ਜਿੰਨੇ ਸੋਰਸ ਹੈਗੇ ਆ, ਜਿੰਨੇ ਤੱਕ ਪਹੁੰਚ ਸਕੇ ਲੋਕਾਂ ਤੱਕ, ਉਮੀਦ ਕਰਦਾ ਇਹਨਾਂ ਦੀ ਵੱਖੀ ਵਿੱਚ ਕੋਈ ਨਾ ਕੋਈ ਡੂੰਘੀ ਸੱਟ ਮਾਰਾਂਗੇ ਜ਼ਰੂਰ।
ਤੁਸੀਂ ਵੱਖੀ 'ਚ ਸੱਟ ਮਾਰਨ ਦੀ ਗੱਲ ਕਰ ਰਹੇ ਹੋ, ਮੈਂ ਪੋਸਟਰ ਤੁਹਾਡਾ ਵੇਖ ਰਿਹਾ ਸੀ, ਤੁਹਾਡਾ ਜਿਹੜਾ ਚੋਣ ਨਿਸ਼ਾਨ ਹੈ ਉਹ ਰੂਲਰ ਹਨਾ, ਉਹਦੇ ਉੱਤੇ ਤੁਸੀਂ ਬੈਠੇ ਹੈਗੇ ਹੋ, ਥੱਲੇ ਤੁਸੀਂ Bhagwant Maan ਨੂੰ ਦਿੱਤਾ, ਇਹ ਕੀ ਚੱਕਰ ਹੈ?
ਉਹ ਕੱਲਾ ਤਾਂ ਉਹਦਾ ਹੋਰ ਬਣ ਕੇ ਆ ਗਿਆ, ਤੁਹਾਨੂੰ ਮੈਂ ਦੇ ਦੇਣਾ, ਲੈ ਜਾ ਜੀ, ਸਾਰੇ ਹੀ ਦੇਣੇ ਆ। ਉਦੋਂ ਕੋਈ ਤਾਜ਼ਾ ਤਾਜ਼ਾ ਜਿੱਦੇ ਬਣਿਆ ਸੀਗਾ ਰੋਡ ਰੋਲ ਮਿਲਿਆ ਸੀ, ਉਹਦੇ ਇਕੱਲੇ Bhagwant Maan ਦੀ ਲੱਭੀ ਸੀ ਸਾਨੂੰ ਇੱਕ, ਤੇ ਉਹ ਸਾਰਿਆਂ ਦੀ ਹੈ। ਮੈਂ ਤੁਹਾਨੂੰ ਕੱਲ ਸਾਂਝੀ ਕਰੂੰਗਾ। ਇਹ ਸਾਰੇ ਹੀ ਲੱਗੇ ਹੋਏ, ਇਹਨਾਂ ਦਾ ਜ਼ੋਰ ਜਿੰਨਾ ਲੱਗ ਸਕਦਾ। ਸਿਮਰਨਜੀਤ ਸਿੰਘ ਮਾਨ ਅੱਡ ਕਿਰਪਾਨ ਘੁਮਾਈ ਫਿਰਦਾ ਮੇਰੇ ਮਗਰ। ਬਹੁਤ ਬਹੁਤ ਦੁਖੀ ਨੇ ਇਹ।
ਗੱਲਬਾਤ ਕਰਨੀ, ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਤੁਹਾਡਾ ਸੁਖਵਿੰਦਰ, ਆਉਂਦੇ ਜਾਂਦੇ ਰਿਹਾ ਕਰੋ, ਬਹੁਤ ਸੱਚ ਲੋਕਾਂ ਵਿੱਚ ਲਿਜਾਣ ਦੀ ਲੋੜ ਹੈ, ਤੁਸੀਂ ਕੋਸ਼ਿਸ਼ ਕਰ ਰਹੇ ਹੋ ਆਪਣੇ ਤੌਰ ਤੇ ਜਿੰਨਾ, ਬਹੁਤ ਧੰਨਵਾਦ ਤੁਹਾਡਾ। ਤੁਹਾਨੂੰ ਬਿਲਕੁਲ ਸ਼ਾਬਾਸ਼ੀ ਦੇਣੀ ਬਣਦੀ ਹੈ, ਨਹੀਂ ਤਾਂ ਅੱਜ ਦੀ ਟਾਈਮ ਦੇ ਵਿੱਚ ਪੱਤਰਕਾਰਤਾ ਜਿਹੜੀ ਹੈਗੀ ਆ ਉਹ ਬਹੁਤ ਨੀਵੇਂ ਪੱਧਰ ਤੇ ਜਾ ਚੁੱਕੀ ਹੈ। ਜੇ ਥੋੜ੍ਹੇ ਜਿਹੇ ਲੋਕ ਇਹ ਹੌਸਲਾ ਕਰ ਰਹੇ ਆ ਤਾਂ ਉਹਨਾਂ ਦਾ ਵੀ ਯੋਗਦਾਨ ਜਿਹੜਾ ਕਿਸੇ ਟਾਈਮ ਜ਼ਰੂਰ ਜਿਹੜਾ ਇਤਿਹਾਸ ਵਿੱਚ ਯਾਦ ਰੱਖਿਆ ਜਾਊਗਾ।
ਧੰਨਵਾਦ ਜੀ। ਤਾਂ ਇਹ ਸਨ ਸਰਦਾਰ balwinder singh sekhon, ਜਿਹੜੇ ਕਿ ਸੰਗਰੂਰ ਤੋਂ ਚੋਣ ਲੜ ਰਹੇ ਆ ਆਜ਼ਾਦ ਤੌਰ ਤੇ, ਔਰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਕੀਤੀਆਂ ਨੇ ਜਿਨ੍ਹਾਂ ਨੇ ਦੱਸਿਆ ਕਿ ਇਹ ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈਗੇ ਆ, ਇਹ ਆਪਣੇ ਆਪ ਨੂੰ ਸੱਚੇ ਤਾਂ ਜ਼ਰੂਰ ਕਹਿੰਦੇ ਆ, ਪਰ ਅਸਲੀਅਤ ਇਹਨਾਂ ਦੇ ਚਿਹਰੇ ਅਸਲੀ ਜਿਹੜੇ ਕਿਹੜੇ ਆ ਉਹ ਨੰਗੇ ਜ਼ਰੂਰ ਕਰ ਰਹੇ ਨੇ ਲਗਾਤਾਰ। ਇਹਨਾਂ ਨੂੰ ਉਮੀਦ ਵੀ ਹੈ ਕਿ ਭਰਵਾਂ ਸਮਰਥਨ ਜਿਹੜਾ ਸੰਗਰੂਰ ਲੋਕ ਸਭਾ ਹਲਕੇ ਦੇ ਲੋਕ ਇਹਨਾਂ ਨੂੰ ਜ਼ਰੂਰ ਦੇਣਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਸੰਗਰੂਰ।